ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਿੰਡ ਢੋਟੀਆਂ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਭਾਊ ਨੋਕ ਸਿੰਘ ਪਹੁੰਚ ਚੁੱਕੇ ਆ ਜੀ। ਚਲੋ ਦੂਜੀ ਵੀਡੀਓ ਬਣਨ ਲੱਗੀ ਬਾਈ ਉਹਨਾਂ ਦੀ, ਪਿਛਲਾ ਮਾਲ ਦਾ ਸਾਰਾ ਸੇਲ ਹੋ ਚੁੱਕਿਆ ਜੀ। ਅੱਜ ਵੀ ਨਵਾਂ ਮਾਲ ਲੈ ਕੇ ਆਂਦਾ ਬਾਈ ਉਹਨਾਂ ਨੇ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ?
ਠੀਕ ਠਾਕ, ਕਿਰਪਾ ਮਾਲਕ ਦੀ, ਮਹਾਰਾਜ ਮਿਹਰ ਕਰੇ।
ਕਿਰਪਾ ਕਿਰਪਾ ਹੀ ਚਾਹੀਦੀ ਜੀ।
ਤੇ ਇਹੋ ਹੀ ਆ, ਜਿਹੜਾ ਵੀਰ ਕਮੈਂਟ ਕਰਦਾ ਉਹਦੇ ਨਾਲ ਜੇ ਠੱਗੀ ਮਾਰੀ ਆ ਤੇ ਉਹਨੂੰ ਦੱਸਣਾ ਚਾਹੀਦਾ ਆਹ ਠੱਗੀ ਮਾਰੀ ਆ।
ਸਹੀ ਗੱਲ ਹੈ ਜੀ।
ਉਹ ਜਿਹੜਾ ਐਵੇਂ ਛਾਵੇਂ ਬਹਿ ਕੇ ਕਮੈਂਟ ਕਰ ਦੇਣਾ ਤੇ ਉਹ ਸੰਦੀਪ ਸਿੰਘ ਫਾਇਦਾ ਕੋਈ ਨਹੀਂ।
ਹਾਂ ਨਹੀਂ
ਜਿਹਦੇ ਨਾਲ ਠੱਗੀ ਵੱਜੀ ਆ, ਕੋਈ ਥਣ ਮਰੇ ਵਾਲੀ, ਕੋਈ ਵੱਛੇ ਲੱਗੇ ਵਾਲੀ, ਉਹ ਗੱਲ ਕਰੇ ਮੈਨੂੰ ਪਈ ਆਹ ਪਹੂ ਦਿੱਤਾ।
ਬਿਲਕੁਲ।
ਜਿਹੜੇ ਐਵੇਂ ਛਾਵੇਂ ਬਹਿ ਕੇ ਕਮੈਂਟ ਕਰ ਦੇਣਾ
ਹੂੰ
ਵੇਖੋ ਵੇਖੀ
ਹੈ ਤੇ ਘਰੇ ਭਾਵੇਂ ਬੱਕਰੀ ਨਾ ਰੱਖੀ ਹੋਵੇ, ਉਹ ਸੰਦੀਪ ਸਿੰਘ ਦਿਲ ਦੁਖਦਾ।
ਨਹੀਂ ਉਹ ਦੁੱਖ ਦਾ ਦੁੱਖ ਦਾ ਬਿਲਕੁਲ
ਕਿਉਂ ਪਹੂ ਤੇ ਕਿਸੇ ਚੋਂ ਹਜ਼ਾਰ ਪੰਦਰਾਂ ਸੌ ਲੈਣਾ, ਕਿਤੇ ਸੌ ਪਹੂ ਚੋਂ ਦਸ ਮਾੜੇ ਵੀ ਪੈਸਾ ਆਉਂਦੇ ਆ।
ਪੈ ਪੈ ਜਾਂਦੇ ਪੈ ਜਾਂਦੇ ਬਿਲਕੁਲ।
ਕਿਉਂ ਆਪਾਂ ਕਿਹੜੇ ਘਰੇ ਬਣਾਏ ਆ, ਲੱਭ ਲਭਾ ਕੇ ਲਿਆਉਣੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਬੰਦਾ ਮੂੰਹ ਦੇ ਨਾਲ ਗੱਲ ਕਰੇ ਭਈ ਮੇਰੇ ਨਾਲ ਇਹਨੇ ਆਹ ਕੰਮ ਕੀਤਾ ਵਾ, ਤੇ ਜਿਹੜੇ ਛਾਵੇਂ ਪਈ ਕਿਵੇਂ ਕਮੈਂਟ ਕਰ ਦੇਣਾ ਉਹਦਾ ਫਾਇਦਾ ਕੋਈ ਨਹੀਂਗਾ, ਹੈ ਕਿ ਨਹੀਂ ਗੱਲ?
ਆ ਸਹੀ ਗੱਲ ਹੈ ਜੀ। ਉਹਦਾ ਤਾਂ ਫਾਇਦਾ ਹੀ ਕੋਈ ਨਹੀਂ। ਨਹੀਂ ਨਹੀਂ ਨਹੀਂ।
ਤੇ ਜਾਂ ਫਿਰ ਆਪਦਾ ਪੂਰਾ ਐਡਰੈਸ ਦੇਵੇ, ਮੈਂ ਆਹ ਫਲਾਨਾ ਪਿੰਡ ਹੀ ਫਲਾਨਾ ਪੀੜ ਹੀ, ਤੇ ਉਹਦੇ ਨਾਲ ਬੰਦਾ ਬਹਿ ਕੇ ਜਾ ਕੇ ਪੁੱਛੇ ਕੀ ਕਰਨ ਨੂੰ ਕੀਤਾ, ਕੀ ਤੇਰੇ ਨਾਲ ਧੋਖਾ ਕੀਤਾ, ਕਿਉਂ ਆਪਦਾ ਨਾਂ ਥੇ ਵੀ ਦੇਵੇ।
ਹਾਂ ਬਸ ਸਹੀ ਗੱਲ ਹੈ।
ਤੇ ਜਿਹੜਾ ਆਪ ਬਿੱਲੇ ਉਹ ਲੋਕੇ ਬਹਿ ਜਾਣਾ, ਪਤਾ ਹੀ ਨਹੀਂ ਕਿੱਥੋਂ ਦਾ ਵਾ, ਤੇ ਬੀੜਾ ਨੱਪ ਦੇਣਾ, ਉਹ ਗੱਲ ਸਹੀ ਨਹੀਂ ਸੰਦੀਪ ਸਿੰਘ, ਹੈ ਕਿ ਨਹੀਂ ਗੱਲ?
ਹਾਂ ਬਸ ਗੱਲ ਸਹੀ ਤਾਂ ਬਿੱਲੇ ਲੁਕਣ ਵਾਲੀ ਕੰਮ ਹੀ ਹੈ ਕਿ ਨਹੀਂ?
ਆ ਬਿੱਲੇ ਲੁਕਣ ਵਾਲੀ ਗੱਲ ਹੀ ਹੈ, ਜਿਹਦਾ ਪਤਾ ਹੀ ਨਹੀਂਗਾ ਮਤਲਬ ਕਿੱਥੋਂ ਦਾ ਕਿਹੜਾ ਪਿੰਡ ਪੀੜ ਆ, ਉਹਦਾ ਐਡਰੈਸ ਦੇਵੇ, ਲੈ ਵੀ ਮੈਂ ਕਮੈਂਟ ਕੀਤਾ ਜੋ ਮੈਂ ਜੋ ਤੇ ਮੇਰੇ ਨਾਲ ਤੂੰ ਆਹ ਕੰਮ ਕੀਤਾ, ਹੈ ਕਿ ਨਹੀਂ ਗੱਲ?
ਹੂੰ ਬਿਲਕੁਲ ਜੀ ਬਿਲਕੁਲ
ਕਿਤੇ ਕਿਤੇ ਮਾੜਾ ਪਹੂ ਵੀ ਚੱਲ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਕਿ ਆਪਾਂ ਕਿਹੜੀ ਘਰੇ ਬਣਾਈਆਂ ਵਾ।
ਹੈਗੀ ਸਹੀ। ਨਾ ਨਾ
ਤੇ ਉਹ ਬੰਦਾ ਬਈ ਕੇ ਦੱਸੇ ਮੇਰੇ ਨਾਲ ਆਹ ਵੀ ਮਸਲਾ, ਹਾਂ ਹਾਂ ਉਹਦਾ ਮਸਲਾ ਹੱਲ ਹੋ ਜਾਂਦਾ ਵਾ, ਲੈ ਵੀ ਮੇਰੇ
ਅੱਜ ਮਾੜਾ ਗਿਆ ਹੋਵੇ ਕੋਈ ਅਕਸਰ ਉਹਦਾ ਸੁਲਝਾ ਵੀ ਕੀਤਾ ਹੋਵੇ ਤੁਸੀਂ। ਹੂੰ
ਅੱਜ ਬਲਦਾ ਦੇਈਦੀ
ਨਾਲ ਆਹ ਗੱਲ ਆ।
ਬਿਲਕੁਲ ਬਿਲਕੁਲ।
ਆ, ਅੱਜ ਬਲਦਾ ਦੇਈਦੀ ਆ।
ਹਾਂ
ਉਹ ਤੈਨੂੰ ਦੱਸੀ ਗੱਲ, ਤੇ ਇਹ ਕਰਕੇ ਮਨੋਂ ਤੇ ਮਾੜਾ ਕਰੀਦਾ ਨਹੀਂ ਸੰਦੀਪ ਸਿੰਘ, ਠੀਕ ਨਹੀਂ ਗੱਲ?
ਬਿਲਕੁਲ ਜੀ।
ਐਵੇਂ ਮਲਾ ਤੇ ਆਹ ਗੱਲਾਂ ਬਾਤਾਂ ਹੀ ਵੀਰਾਂ ਗਾੜੀ ਇਹੋ ਬੇਨਤੀ ਹੂ, ਤੇ ਸੋਚ ਕੇ ਕਮੈਂਟ ਕਰਿਆ ਕਰੋ ਵੀਰ ਮੇਰਿਆ।
ਨਹੀਂ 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 ਨਹੀਂ
ਆਪਾਂ ਕਿਹੜੀਆਂ ਘਰੇ ਬਣਾਈਆਂ, ਲੱਭ ਲਭਾ ਕੇ ਲਿਆਉਣੀਆਂ ਹੁੰਦੀਆਂ ਵਾ, ਤੇ ਕਿਸੇ ਚੋਂ ਹਜ਼ਾਰ ਪੰਦਰਾਂ ਸੌ ਲੈਣਾ ਤੇ ਕਈਆਂ ਚੋਂ ਪੰਜਾਹ ਚਲੇ ਵੀ ਜਾਂਦਾ ਜੋ। ਹੁਣ ਜੇ ਸੰਦੀਪ ਸਿੰਘ ਜੀ ਦਾ ਥਣ ਮਗਰ ਚੱਲ ਜਾਂਦਾ ਉਹਨੂੰ ਕੀ ਕਰੂਗਾ?
ਚੱਲ ਜਾਂਦਾ ਕੁਛ ਨਹੀਂ ਕਰੂਗਾ।
ਹੁਣ ਉਹ ਗਾਂ ਵਾ, ਉਹਦਾ ਬੱਚਾ ਮਰ ਗਿਆ ਵਾ, ਤੇ ਤੇਰੇ ਸਾਹਮਣੇ ਹੁਣ ਗਲੂਕੋਸ਼ ਲਾਇਆ, ਪੱਛੀ ਹੋ ਗਈ ਆ, ਪੰਜਾਹ ਬਵੰਜਾ ਦੀ ਆਪ ਲਿਆਂਦੀ, ਵੀਹ ਹਜ਼ਾਰ ਦੀ ਗਾਂ ਨਹੀਂ ਰਹਿ ਗਈ, ਉਹ ਕਮੈਂਟ ਵਾਲਿਆਂ ਭਰ ਦੇਣੇ ਆ।
ਹਾਂ ਹੋ ਗਈ। ਆ ਕੀ ਕਰੂਗਾ? ਨਹੀਂ ਰਹਿ ਗਏ। ਹਾਂ ਨਹੀਂ ਐਂ ਐਂ ਹੈ ਜੀ, ਐਂ ਹੈ ਐਂ ਹੈ
ਇੱਕ ਸੋਚਣ ਵਾਲੀ ਗੱਲ ਆ, ਮਤਲਬ ਹੈਂ ਵਪਾਰੀ ਕੱਢਣਾ ਤੇ ਹਜ਼ਾਰ ਦੋ ਹਜ਼ਾਰ ਤੇ ਜਾਣਾ ਗੱਫੇ ਦਾ ਇੱਕੇ ਰਾਈ ਆ।
ਗੱਫੇ। ਬਿਲਕੁਲ ਬਿਲਕੁਲ ਜੀ।
ਤੇ ਇਹ ਕਰਕੇ ਵੀਰਾਂ ਗਾੜੀ ਵੀਰਾਂ ਗਾੜੀ ਇਹੋ ਬੇਨਤੀ ਕਰਦੇ ਆ, ਜਦੋਂ ਕਮੈਂਟ ਕਰਨਾ ਵਾ ਕਰੋ, ਪਰ ਸੋਚ ਕੇ ਥੋੜਾ ਜਿਹਾ ਕਰੋ, ਹੈ ਕਿ ਨਹੀਂ ਗੱਲ?
ਵਪਾਰੀ ਦੀ ਨਹੀਂ ਗੱਲ ਸੁਣੀ ਕਿਸੇ ਨੇ। ਬਿਲਕੁਲ ਸਹੀ ਸਹੀ ਗੱਲ ਹੈ, ਸਹੀ ਸੋਚ ਗੱਲ।
ਸੋਚ ਕੇ ਕਰੋ। ਹਾਂਜੀ ਬਸ ਠੀਕ ਠਾਕ ਹੈ, ਕਿਰਪਾ ਮਾਲਕ ਦੀ, ਬੜੀ ਵਧੀਆ, ਮੌਜਾਂ ਪੂਰੀਆਂ ਦੇ ਗੱਫਾ ਪਾਣੀ ਮਿਲਦਾ ਜਾਂਦਾ ਵਾ, ਚੜ੍ਹਦੀ ਕਲਾ ਵਾ, ਕਮੈਂਟ ਵਾਲਾ ਕਰੀ ਜਾਣੇ ਆ।
ਹੋਰ ਸੁਣਾਓ ਤੁਸੀਂ? ਚਲੋ ਮੌਜਾਂ ਲੱਗੀਆਂ ਪੂਰੀਆਂ। ਹੂੰ
ਪਰ ਨਹੀਂ, ਬੰਦੇ ਦਾ ਪਤਾ ਹੋਵੇ ਲੈ ਵੀ ਇਹਦੇ ਨਾਲ ਠੱਗੀ ਵੱਜੀ ਆ, ਇਹਨੇ ਕਰਨਾ ਜਾਇਜ਼ ਆ। ਤੇ ਜਿਹੜਾ ਐਵੇਂ ਕਰ ਦੇਣਾ, ਹੁਣ ਪਿੱਛੋਂ ਮਾਲ ਜਦੋਂ ਆਮ ਹੀ ਮਹਿੰਗਾ ਲਈਦਾ ਆਪਾਂ, ਤੇ ਕਿਸੇ ਚੋਂ ਜਿੰਨੇ ਦੀ ਲਿਆਂਦੀ ਉਹ ਚ ਰੁਪਈਆ ਹਜ਼ਾਰ ਦੋ ਹਜ਼ਾਰ ਲੱਭਣਾ, ਹੈ ਕਿ ਨਹੀਂ ਗੱਲ?
ਬਿਲਕੁਲ ਜੀ। ਹੁੰਦਾ ਸਹੀ ਗੱਲ ਆ ਬਿਲਕੁਲ।
ਜਿਹਨੇ ਧੁੱਪ ਛਾਂ ਸੇਕਣੀ ਆ, ਕਈ ਵਾਰ ਹਜ਼ਾਰ ਹਜ਼ਾਰ ਦਾ ਤੇਲ ਗੱਡੀ ਤੇ ਫੂਕ ਕੇ ਆ ਜਿਹਦਾ ਪਹੂ ਨਹੀਂ ਲੱਭਦਾ, ਕਈ ਵਾਰ ਚਾਰ ਚਾਰ ਦਿਨ ਨਹੀਂ ਲੱਭਦਾ ਸੰਦੀਪ ਸਿੰਘ, ਹਾਂਜੀ, ਤੇ ਆਹ ਗੱਲ ਆ ਵੀਰਾ ਗਾੜੀ ਇਹੋ ਹੀ ਆ।
ਨਹੀਂ ਲੈ ਨਹੀਂ ਲੱਭਦਾ। ਨਹੀਂ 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 ਲੱਭਦਾ ਫਿਰ, ਇਹ ਤਾਂ ਗੱਲ ਸਹੀ ਹੈ।
ਤੇ ਚਲੋ ਇੰਨੇ ਨਾਲ ਪਤਾ ਲੱਗਦਾ ਰਹਿੰਦਾ ਬੰਦੇ ਦੀ ਗਲਤੀ ਆ, ਕੋਈ ਪਤਾ ਲੱਗਦਾ ਰਹਿੰਦਾ ਵਾ।
ਆ ਪਤਾ ਲੱਗ ਜਾਂਦਾ ਜੀ।
ਕਰੋ ਤੁਸੀਂ, ਇਹ ਨਹੀਂ ਅਸੀਂ ਆਂਦੇ ਨਾ ਕਰੋ, ਤੇ ਪਰ ਐਵੇਂ ਜਿਹੜਾ ਛਾਵੇਂ ਬਹਿ ਕੇ ਕਰ ਦੇਣਾ ਮਨ ਦੁਖਦਾ।
ਹਾਂ, ਨੰਬਰ ਦੇ ਨਾਲ ਲਿਖੋਗੇ ਬਾਈ ਸਾਡਾ ਨਾਂ ਹੈਗਾ।
ਹਾਂਜੀ, ਨਾਲ ਆਪਦਾ ਨੰਬਰ ਤੇ ਉਹ ਆਪਾਂ ਬਹਿ ਕੇ ਮੁੜ ਕੇ ਗੱਲਬਾਤ ਕਰੀਏ, ਹੈ ਕਿ ਨਹੀਂ ਗੱਲ? ਲੋਕੇ ਨਾ ਕਰੋ।
ਸਹੀ ਸਹੀ ਗੱਲ।
ਹਾਂਜੀ ਹਾਂ
ਬਿਲਕੁਲ ਬਿਲਕੁਲ।
ਹੋਰ ਸੁਣਾਓ ਤੁਸੀਂ?
ਹਾਂਜੀ, ਠੀਕ ਠਾਕ ਆ।
ਆ ਸੋਟੀ ਸਾਡੀ ਵਧੀਆ ਲੈ ਰੱਖੋਗੇ, ਮੋਟੀ ਸੋਟੀ।
ਛੋਟੀ ਵਧੀਆ, ਛੋਟੀ ਮੋਟੀ ਵਧੀਆ ਡੰਗਰ ਲੈਂਦੇ ਡੰਗੋਰੀ। ਪਹਿਲੀ ਗੱਲ ਤੇ ਉਤਰਾ ਹੀ ਕਰਮ ਵਾਲੀਆਂ
ਵਪਾਰੀ ਪਛਾਣ ਆ ਮੈਂ।
ਨਹੀਂ, ਮੇਲੇ ਮੂਲੇ ਖੜਦਾ ਬਾਪੂ ਨੂੰ।
ਆਹਦੇ, ਭਾਵੇਂ ਛੋਟੀ ਨਿੱਕੀ ਹੋਵੇ ਤੇ ਇਹਦੇ ਨਾਲ ਪਛਾਣ ਆ ਜਾਂਦੀ ਆ, ਪਛਾਣ ਆ ਜਾਂਦੀ ਆ।
ਹਾਂ, ਪਛਾਣ ਆ ਗਈ, ਪਤਾ ਲੱਗ ਜਾਂਦਾ ਕਿ ਵਪਾਰੀ ਜਾਂਦੇ ਪਾਣ ਪਰਲੇ ਪਿੰਡ ਦੇ।
ਆ ਵਪਾਰੀ ਜਾਂਦੇ, ਗੱਲ ਸਹੀ ਆ। ਨਹੀਂ ਵੱਡੀ ਲੈਨੇ ਚਾਰ ਕੁ ਫੁੱਟ ਦੀ, ਕਿਸੇ ਵੇਲੇ ਕੋਲੇ ਦੂਜੇ ਕੰਮ ਨੂੰ ਵੀ ਆ ਜਾਂਦੀ ਕੰਮ।
ਆਹੋ, ਇਹ ਵੀ ਗੱਲ ਸਹੀ ਆ, ਉਹ ਵੀ ਕੰਮ ਆ ਜਾਂਦੇ ਕਿ ਨਹੀਂ, ਹਨੇਰਾ ਨੂਰਾ ਆ ਜਾਂਦਾ ਕਿ ਨਹੀਂ।
ਨਹੀਂ ਠੀਕ ਆ ਗੱਲ ਆ ਤੇ ਆ ਤੇ ਹੋਰ ਕੁੱਤਾ ਬਿੱਲਾ ਪੈ ਜੇ ਤਾਂ ਤੇ ਕਿਤੇ ਉੱਤਰ। ਅੱਜ ਕੱਲ ਤੇ ਮਾਹੌਲ ਹੀ ਇਸ ਤਰ੍ਹਾਂ ਦਾ ਤੇ ਭਰਾਵਾ ਮਾ ਹਾਂ ਹੌਕੇ ਤੋਂ ਬਿਨਾਂ ਹੀ ਕੰਮ ਲੱਭ ਜਾਂਦਾ ਤੇ।
ਹੋਕਾ ਹੋਕਾ ਦੇ ਦਿੰਦੇ ਕਿ ਨਹੀਂ ਮੱਝਾਂ ਵਪਾਰੀ ਆਏ ਨੇ? ਨਹੀਂ, ਕਈ ਵਾਰੀ ਚਲੋ ਹੋ ਜਾਂਦਾ ਕਿ ਨਹੀਂ, ਬਾਕੀ ਚਲੋ ਚੱਲੀ ਜਾਂਦਾ ਕਿ ਨਹੀਂ।
ਹਾਂ ਵਾਕਈ ਆਪਣੇ ਆਪ ਹੀ ਹਾਂ ਚੱਲੀ ਜਾਂਦਾ ਕੰਮ ਸੰਦੀਪ ਸਿੰਘ। ਕਿਸੇ ਨੇ ਦੁਨੀਆ ਨਹੀਂ ਜਿੱਤੀ, ਦੁਨੀਆ ਨਹੀਂ ਜਿੱਤੀ।
ਨਹੀਂ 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 ਜਿੱਤੇ ਸਹੀ ਅਦਾ ਆਪਾਂ ਨਾ ਨਾ ਸਾਨੂੰ ਠੱਗ ਹੀ ਕਹੀ ਜਾਂਦੇ,
ਇੱਥੇ ਤੇ ਗੁਰੂ ਨਾਨਕ ਨੂੰ ਚੰਗਾ ਨਹੀਂ ਆਖਿਆ ਤੇ ਸੰਦੀਪ ਸਿੰਘ ਤੈਨੂੰ ਮੈਨੂੰ ਕਿਹਨੇ ਚੰਗਾ ਆਖਣਾ, ਹੈ ਕਿ ਨਹੀਂ ਗੱਲ ਆ?
ਅਸੀਂ ਤੇ ਹੈਗੇ ਠੱਗ।
ਇਹ ਵਪਾਰ ਮਹਿਕਮੇ ਤੇ ਹੋਣਾ ਹੀ ਠੱਗ ਆ, ਪਰ ਠੱਗ ਫੇਰ ਜੇ ਆਪਾਂ ਗਾਂ ਮਗਰ ਵੱਛਾ ਲਈਏ ਤੇ ਵੀ ਇਹਨੇ ਕਲੀਅਰ ਵੱਛਾ ਲਾਇਆ, ਹੈ ਕਿ ਨਹੀਂ ਗੱਲ?
ਠੱਗ ਹੀ ਹੋਣਾ। ਹਾਂ ਬਿਲਕੁਲ ਜੀ, ਸਹੀ ਸਹੀ ਗੱਲ ਫੇਰ ਹੁੰਦੀ ਆ।
ਫੇਰ ਗੱਲ ਹੁੰਦੀ ਆ। ਤੇ ਜਿਹੜਾ ਐਵੇਂ ਠੱਗ ਠੱਗ ਕਰੀ ਜਾਣਾ ਉਹਦਾ ਕੋਈ ਫਾਇਦਾ ਨਹੀਂ।
ਜਿਹੜਾ ਲਾਂਦੇ ਉਹਨਾਂ ਨੂੰ ਕੋਈ ਕਹਿੰਦਾ ਨਹੀਂ।
ਹਾਂਜੀ, ਉਹਨਾਂ ਉਹਨਾਂ ਨੂੰ ਕੋਈ ਆਂਦਾ ਨਹੀਂ, ਵਾਕਿਆ ਉਹਨਾਂ ਨੂੰ ਕੋਈ ਆਂਦਾ ਨਹੀਂ।
ਉਹਨੇ ਸੋ ਚੱਲ ਜਾਂਦਾ ਹੀ, ਉਹਨੇ ਚੱਲ ਜਾਂਦਾ ਉਹਨਾਂ ਦਾ।
ਹਾਂ, ਉਹਨਾਂ ਚੱਲ ਜਾਂਦਾ ਕਿ ਨਹੀਂ।
ਹਾਂਜੀ,
ਚਲੋ ਅੱਜ ਕਿੰਨੀਆਂ ਫਿਰ ਜੀ ਆਪਣੇ ਕੋਲ?
ਆਪਣੇ ਕੋਲ।
ਆਪਣੇ ਕੋਲ ਹੈਗੀਆਂ ਚਾਰ ਮੱਝਾਂ ਵਾ, ਦੋ ਗਾਵਾਂ ਸੰਦੀਪ।
ਆ ਜਾਓ ਫਿਰ ਇੱਧਰ ਕਰਾ
ਚਲੋ ਜੀ।
ਦੱਸੋ ਜੀ ਫਿਰ।
ਹਾਂਜੀ, ਇਹ ਪਹਿਲੇ ਸੂਏ, ਇਹਦੇ ਥੱਲੇ ਜਾਣੀ ਕਿ ਦਸ ਦੇ ਤੇ ਗਿਆਰਾਂ ਦੇ ਵਿੱਚ ਦੁੱਧ ਸੰਦੀਪ ਸਿੰਘ ਇਸ ਟਾਈਮ ਪੱਕਾ ਚਵਾਉਣਾ ਤੇ।
ਪਹਿਲ ਇਸ ਟਾਈਮ ਹੈਗਾ। ਠੀਕ ਆ।
ਹਾਂਜੀ, ਆਖਣ ਨੂੰ ਭਾਵੇਂ ਬਾਰਾਂ ਆਖੀ ਜਾਈਏ ਉਹਦਾ ਫਾਇਦਾ ਕੋਈ ਨਹੀਂ ਸੰਦੀਪ ਸਿੰਘ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬੱਚਾ ਇਹਦੇ ਕੱਟਾ ਵਾ, ਉਹ ਵਿਖਾ ਦਿੰਨੇ ਮਗਰੋਂ।
ਤੇ ਬੱਚਾ ਕੀ ਮਗਰਾਂ ਦੇ? ਕੱਟਾ ਆ ਦਿਖਾ ਮੈਨੂੰ।
ਬਾਕੀ ਆਪਣੇ ਇੱਧਰ ਦੀ ਨਹੀਂ ਆਏ, ਹਰਿਆਣੇ ਵਾਲ ਦੀ
ਇਹ ਹਰਿਆਣੇ ਵਾਲੀ ਉਧਰੋਂ
ਅੱਛਾ, ਉਧਰੋਂ ਆਈ ਆ।
ਉਧਰੋਂ ਆਏ।
ਆਪਣੀ
ਖੋਲੋ ਫਿਰ, ਖੋਲੋ।
ਦੋ ਤਿੰਨ ਪੀਸ ਸੀ ਆਪਣੇ ਕੋਲ, ਇੱਕ ਸੇਲ ਹੋ ਗਿਆ ਵਾ।
ਲਓ ਜੀ, ਵੇਖੋ ਝੋਟੀ, ਪਹਿਲਾ ਸੂਆ ਤੇ ਸਿੰਗੀ ਵੇਖੋ ਕਰਾ ਦੀ। ਆ ਵਿਖਾਓ,
ਸਿੰਘ ਤੇ ਕਿਤੇ ਆਂਦੇ ਹੁੰਦੇ ਘਰ ਘਰ ਬਣਾਇਆ ਤੇ ਮੂਰਤੀ ਆ ਤੇ ਇਹ ਛਾਂ ਨੂੰ ਕਰ ਲਾ,
ਲੋ ਤੋਰੋ।
ਮਿਸਤਰੀ ਵੀ ਬਣਾ ਸਕਦਾ ਸਿੰਘ ਇਸ ਤਰ੍ਹਾਂ ਦਾ ਤੇ।
ਛਾਂ ਨੂੰ ਕਰ ਲੈ, ਛਾਂ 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 ਲੱਗ ਲੱਗ।
ਹਾਂ ਬਿਲਕੁਲ ਬਿਲਕੁਲ, ਤੋਰੋ, ਲੰਮੀ ਤੋਰੋ ਕਰਾਂ। ਥਣ ਬੜਾ ਲਾ ਵਧੀਆ ਤੇ ਨੋਕਲਾ ਜੀ।
ਹਾਂ ਹਾਂ, ਉਹ ਦਿੰਦੇ ਥਾਣ ਵੇਖ ਮਲਕ ਦੇ ਆ ਜਿੰਨਾ ਪਿਛਾ ਮਤਲਬ ਪਿਛਲੇ ਥਣਾਂ ਦੁੱਧ ਆਪਣੀ ਇੱਧਰਲੀ ਕਰਦੇ ਉਹਨਾਂ ਦੇ ਗਾੜ ਹੀ ਆ, ਉਹਨਾਂ ਗਾੜ ਹੀ ਆ।
ਹਾਂ ਗਾਲ ਆ, ਠੀਕ ਗਾ ਗਾ ਕੰਮ।
ਗਾ ਗਾ ਛੇਤੀ ਲੰਮੀ ਤੋਰ।
ਲੰਮੀ ਤੋਰੋ, ਲੰਮੀ। ਅਰੇ ਬੋਰੀ ਨੀਲੀ ਵੀ ਕੱਟ ਲਿਆਂਦੀ ਕਰਾਂ ਦੀ।
ਹਾਂਜੀ,
ਬਾਕੀ ਸੀਲ ਸਾਲ ਬੜੀ ਆ,
ਠੀਕ ਆ, ਆਜੋ ਆਜੋ ਆਜੋ।
ਉਹ ਬੱਚਾ ਵਾ ਜਿਹੜਾ ਉਹ ਕੋਲ ਵਾ ਬੈਠਾ ਬੈਠਾ ਬੱਚਾ।
ਸੀਲ ਸਾਲ ਤੇ ਬਹੁਤੀ ਜ਼ਿਆਦੀ ਆ ਤੇ ਜਿੱਦਾਂ ਮਰਜੀ।
ਇਹਨਾਂ ਨਾਟ ਨੂਟ ਹਾਰੇ ਕਰਾਂ ਦੀ ਚੰਗੀ ਤਰ੍ਹਾਂ, ਨਾਟ ਨੂਟ ਹਾਰੇ ਦੁੱਧ ਵਾਲੇ। ਬਸ ਠੀਕ ਆ, ਆਜੋ।
ਸੀਲ ਵੇਖੋ ਭਾਈ ਸੰਧੂ ਸਾਹਿਬ,
ਹਾਂ
ਚੱਲ ਲੈ ਲੈ
ਬਿਲਕੁਲ ਬਿਲਕੁਲ,
ਜਿੱਦਾਂ ਮਰਜੀ ਬੈਠੇ ਰਹੋ। ਬਾਕੀ
ਘੁਮਾ ਲਓ ਘੁਮਾ ਲਓ ਘੁਮਾ ਲਓ, ਆਜੋ।
ਲਿਆ ਕਮਾ ਵੀ।
ਆ ਜਾ।
ਇਹ ਤਾਂ ਉਧਰ ਦੀ ਬਰੀਡ ਵਾਕਿਆ ਸੀਲ ਹੁੰਦੀ ਆ।
ਨਹੀਂ ਉਹ ਨਾ ਫੜੋ।
ਖਰਾਕ ਪਾ ਪਾ ਕੇ ਉਹਨਾਂ ਨੇ ਸੀਲ ਕੀਤੀ ਪੂਰੀ ਆ।
ਹਾਂ, ਸੀਲ ਕੀਤੀ ਨਹੀਂ ਵਾਕਿਆ ਸਹੀ ਗੱਲ।
ਹਾਂ, ਕੀਤੀਆਂ ਹੁੰਦੀਆਂ ਤੇ ਹੋਰ।
ਇਹ ਕੀ ਚੱਕਰ ਹੈ, ਦੁੱਧ ਦੀਆਂ ਬਲੀਆਂ ਹੁੰਦੀਆਂ, ਫੇਰ ਵੀ ਉਹਨਾਂ ਵੰਡ ਵੜੇਵਾ ਪਾਇਆ ਹੁੰਦਾ। ਆਪਾਂ ਪੱਠਿਆਂ ਦੇ ਬੱਚੇ ਨੂੰ ਜੋ ਦਸ ਦਿਨ ਆਪ ਦੁੱਧ ਛੱਡਣਾ, ਮੁੜ ਕੇ ਪੱਠਿਆਂ ਦੇ ਆਪਾਂ ਫਰਕ ਪੈਂਦਾ ਪੱਕਾ।
ਇੱਕ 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 ਫਰਕ ਪੈਂਦਾ ਨਾ ਜੀ, ਦੁੱਧ ਬਾਹਲਾ ਪਿਆਂਦੇ ਆ, ਪਸ਼ੂ ਸੀਲ ਬੜਾ ਨਿਕਲਦਾ ਉਹਨਾਂ ਦਾ।
ਹਾਂ, ਤੇ ਦੱਸੀ ਗੱਲ, ਵੰਡ ਪਾਉਣਾ ਦੁੱਧ ਆਪਾਂ ਵਾ ਪੱਠਿਆਂ ਦੇ ਮਤਲਬ ਦਸ ਦਿਨ ਛੱਡ ਕੇ ਮੁੜ ਕੇ ਨੇ ਵਾਧੂ ਠੀਕ ਆ।
ਹਾਂ ਹਾਂ, ਓਕੇ ਕੰਮ ਕਿ ਨਹੀਂ
ਆਪਾਂ ਭਾਜੀ ਜਿੰਨਾ ਤੋਂ ਲਿਆਂਦੀ ਨਾ, ਉਹ ਹਰਿਆ ਨਹੀਂ ਪਾਉਂਦੇ ਰਹੇ ਨੇ,
ਆ, ਤੂੜੀ ਬੰਦੇ ਆ। ਹਾਂਜੀ,
ਹਰਿਆ ਉੱਕਾ ਨਹੀਂ ਪਾਉਂਦੇ ਰਹੇ ਉਹ ਤੂੜੀ ਤੇ।
ਇਹ ਆਪਾਂ ਭਾਵੇਂ ਮਤਲਬ ਇੱਕ ਦਸ ਮੰਗੀਏ, ਲੱਖ ਮੰਗੀਏ, ਇਹ ਹਾਂ ਨਾ ਆਪਾਂ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਸੰਦੀਪ ਸਾਹਿਬ,
ਆਪੇ ਹੀ ਛੱਡ ਦੂਗੇ ਫਿਰ, ਛੋਟ ਛਾੜ ਹੀ ਕਰਨੀ ਆ।
ਲਾਸਟ ਆ, ਨਹੀਂ ਲਾਸਟ ਸੰਦੀਪ ਭਾਜੀ, ਸ਼ੋਰਟ ਸ਼ਾਟ ਹੀ
ਪੂਰੇ ਨੱਬੇ ਚੋਂ ਨੱਬੇ ਚੋਂ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਜਾਣ ਦੋ, ਬਸ ਠੀਕ ਆ।
ਪਰ ਝੋਟੀ ਵੇਖ ਕੇ ਇੱਕ ਚੀਜ਼ ਆ ਤੇ ਮੈਂ
ਚਲੋ ਨੱਬੇ ਛੋਟ। ਹਾਂ ਹਾਂ,
ਲਾਸਟ ਆ ਨੱਬੇ,
ਤੇ ਦੰਦਾਂ ਬਾਰੇ ਜਾਣਦਾ ਨਹੀਂ ਹੈ ਵੀ ਮੇਰੇ ਸਾਹ
ਠੀਕ ਆ, ਠੀਕ ਆ,
ਲਾਸਟ ਨੱਬੇ।
ਚੌਕੀ ਸੰਦੀਪ ਸਿੰਘ ਹੈ ਵੀ ਚੌਕੀ ਆ ਤੇ ਚਵਾਈ ਚੂਈ
ਬਸ ਠੀਕ ਆ, ਬਸ ਬਿਲ- ਬਿਲਕੁਲ ਬਿਲਕੁਲ।
ਬਾਕੀ
ਫਾਸਟ ਆ, ਦਸ ਤੋਂ ਬਾਹਰ ਦੁੱਧ ਆ।
ਬਾਕੀ ਸੰਦੀਪ ਭਾਜੀ ਗੱਲ ਪਤਾ ਕੀ ਹੈ, ਨੱਬੇ ਤੋਂ ਕਈ ਵਾਰ ਫੇਰ ਕਰਨ ਡੈ ਪੈਂਦੇ ਆ ਰੇਟ ਕੀ ਮੰਨ ਲਈ ਅੱਸੀ ਲੈ ਲਓ, ਬਿਆਸੀ ਲੈ ਲਓ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਬਸ,
ਅੱਸੀ ਬਿਆਸੀ
ਉਹ ਕੰਮ ਨਹੀਂ ਆ।
ਨਹੀਂ ਨਹੀਂ,
ਦੇ ਇਹੋ ਜਿਹੇ ਆ ਜਾਂਦੇ ਤੇ ਫਿਰ
ਆਪਾਂ ਜਦੋਂ
ਛੋੜ ਹੀ ਆਣੀ ਆ, ਪੰਜ ਸੌ ਹੀ ਕਰ ਦਿਓ ਛੋੜ
ਉਹੀ ਕੰਮ ਆ।
ਪੰਜ ਸੌ ਕਰ ਦਾਂਗੇ, ਹਾਂ ਨੱਬੇ ਤੋਂ ਪੰਜ
ਕੋਈ ਗੱਲ ਨਹੀਂ, ਕਰ ਦਾਂਗੇ ਨੱਬੇ ਚੋਂ ਪੰਜ ਸੌ ਛੋਟ ਕਰ ਦਾਂਗੇ, ਕੋਈ ਗੱਲ ਨਹੀਂ,
ਕਿ ਹਜ਼ਾਰ ਹੀ ਜਾਂਦੀ।
ਸੌ ਜੋੜ।
ਯਾਰ ਹੀ ਕਰ ਦਾਂਗੇ, ਹੋਰ ਕੀ ਆ ਨਾ।
ਚਲ ਹਜ਼ਾਰ ਹੀ ਜਾਂਦੀ ਹੈ।
ਪਰ ਇਹੋ ਜਿਹੀ ਝੋਟੀ ਨਹੀਂ ਮਿਲਦੀ ਇੰਨੀ ਸੰਦੀਪ ਸਿੰਘ, ਝੋਟੀ ਨਹੀਂ ਇਹੋ ਜਿਹੀ ਮਿਲਦੀ।
ਨਹੀਂ ਮਿਲਦੇ, ਨਹੀਂ ਮਿਲਦੇ,
ਭਾਵੇਂ ਬੱਚੇ ਤੋਂ
ਆ
ਨਹੀਂ।
ਬਿਨਾਂ ਬਹਿ ਇਹੋ ਏਡਾ ਸੀਲ ਸਾਊ ਪਹੂ ਆ, ਕਿਤੇ ਮੂਰਤ ਆ ਦੇ, ਕਿਤੇ ਮੂਰਤ ਆ, ਮੂਰਤ ਆ।
ਇਹ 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 ਇਹਦਾ ਗੱਲ ਨਾ ਨਾ, ਮੂਰਤ ਮੂਰਤ ਆ ਬਾਈ ਜੀ, ਮੂਰਤ ਆ, ਮੂਰਤ ਆ, ਮੂਰਤ ਆ। ਸੋਹਣੀ ਝੋਟੀ ਆ ਨਾਲੇ,
ਆ ਉਹ ਤੈਨੂੰ ਦੱਸੀ ਗੱਲ, ਮੂਰਤ ਆ ਦੇ।
ਐ ਪੈਸੇ ਲਾ ਕੇ ਆਂਦੇ ਭਾਊ ਜੀ।
ਹਾਂ, ਉਹ ਤੈਨੂੰ ਦੱਸੀ ਗੱਲ।
ਹੂੰ, ਆ ਵੇ, ਆ ਜਾਓ।
ਮੈਂ ਨਾ ਪੂਰੀ ਗੱਲ ਆ ਤੇ
ਫਿਰ ਸਿੰਘ ਆ ਵੇ ਕਿਤੇ ਕਾਹਨੂੰ ਗੱਲਾਂ
ਨਿੱਕਾ ਨਿੱਕਾ ਸਿੰਘ
ਕਾਨੂੰ ਗੱਲਾਂ ਨਿੱਕਾ ਸਿੰਘ
ਆ ਜਾਓ।
ਆ।
ਇਹ ਜੀ ਇਹ ਗੱਭਣਾ।
ਨਹੀਂ, ਇਹ ਸੂਈ ਆ, ਇਹਨੂੰ ਅੱਜ ਤੀਜਾ ਕੇ ਚੌ ਚੌਥਾ ਦਿਨ ਜਾਂਦਾ ਵਾ, ਬੋਲੇ ਬਾਹਰ ਨਿਕਲੀ ਆ।
ਅੱਛਾ ਠੀਕ ਆ, ਬੋਲੇ ਬਾਹਰ,
ਇਹਦੇ ਥੱਲੇ ਹੋਊਗਾ ਮਤਲਬ ਗਿਆਰਾਂ ਬਾਰਾਂ ਦੇ ਵਿੱਚ ਦੁੱਧ, ਗਿਆਰਾਂ ਕਿਲੋ ਮੰਨ ਕੇ ਲਓ।
ਬਸ ਠੀਕ ਆ।
ਇਹਨੂੰ ਅੱਜ ਚੌਥਾ ਦਿਨ ਸੰਦੀਪ ਸਿੰਘ ਜਾਂਦਾ।
ਚੌਥਾ ਲੋ ਜੀ, ਇਹ ਵੀ ਵੇਖੋ ਕਰਾਂ ਦੀ ਪੂਰੀ ਵਜਨਦਾਰ ਝੋਟੀ ਆ।
ਹਾਂਜੀ, ਪੂਰੀ ਵਜਨਦਾਰ ਤੇ
ਅੱਖਾਂ ਬਿੱਲੀਆਂ, ਅੱਖਾਂ
ਬਿੱਲੀਆਂ
ਅੱਖਾਂ ਵੀ ਛਾਂ ਛਾਲ ਲੈ
ਬਿੱਲੀਆਂ, ਐ ਲੰਮੀ ਦੋ।
ਅੱਖਾਂ ਬਿੱਲੀ
ਛਾਲ।
ਪੂਰੀ ਵਜਨਦਾਰ ਤੇ
ਨਹੀਂ ਠੀਕ ਆ, ਆ ਜਾ।
ਚਾਰ ਫੁੱਟ ਤਿੰਨ ਫੁੱਟ ਦੀ ਚੌੜੀ ਉੱਤੋਂ।
ਅਜੇ ਬੋਲਿਓ ਬਾਹਰ ਨਿਕਲੀ ਆ ਦੁੱਧ ਤੇ ਕਰਮ ਵਾਲੀ ਨੇ ਆ ਪੰਜਾਂ ਸੱਤਾਂ ਦਿਨਾਂ ਤਾਈਂ ਮਰਸੈਲਾ ਮਾਰ ਕੇ ਕਰੋ।
ਹਾਂ, ਅਜੇ ਅਜੇ ਬਣਨਾ,
ਹਾਂਜੀ,
ਅਜੇ ਬਣਨਾ। ਆ ਜਾਓ, ਆ ਜਾਓ।
ਬਾਕੀ ਸੰਦੀਪ ਭਾਈ ਚਵਾਈ ਬੜੀ ਵਧੀਆ ਵਾ, ਖੋਲੀ ਬੜੀ ਵਧੀਆ, ਚਵਾ ਤੇ ਬਹੁਤ ਸੋਹਣਾ ਲੱਗਾ ਨਾ।
ਹਾਂ ਠੀਕ ਆ, ਬਸ ਠੀਕ ਆ, ਦਿਖਾ ਵੀ। ਚਲੋ ਹਾਂਜੀ, ਫਿਰ
ਇਹ ਹਾਂ ਨਾ ਇੱਕ ਦਸ ਦੀ,
ਇੱਕ ਦਸ ਇੱਕੋ ਹੀ।
ਹਾਂ ਨਾ ਇੱਕ ਪੰਜ ਦੀ ਸੰਦੀਪ ਸਿੰਘ, ਹਾਂ ਨਾ ਇੱਕ
ਹਾਂ ਨਹੀਂ, ਛੋਟ ਹੀ ਹੋਣੀ ਆ
ਲਾਸਟ ਲਾਸਟ ਛੋੜ ਛੱਪਾ
ਇੱਕ ਪੰਜ ਦੀ ਲਾਟ, ਉਹ ਚ ਛੋਟ ਛੱਪਾ ਖੁਸ਼ੀ ਨਾਲ ਕਰ ਦਾਂਗੇ।
ਲਾਸਟ, ਲਾਸਟ ਹੀ ਆ ਕੰਮ।
ਹਾਂ ਲਾ ਲਾਟ।
ਲਾਸਟ।
ਬਾਕੀ ਜਿਹਨੇ ਵੀ ਕੰਡੇ ਤੇ ਦੋਵੇਂ ਟਾਈਮ ਭਾਵੇਂ ਚੜਾਵੇ ਦੁੱਧ ਦਸ ਤੋਂ ਬਾਹਰ ਬਾਹਰ ਇਸ ਵੇਲੇ ਆ, ਜੇ ਬੋਲੇ ਤੋਂ ਬਾਹਰ ਹੀ ਨਿਕਲੀ, ਚੌਥਾ ਪੰਜਵਾਂ ਦਿਨ ਜਾਂਦਾ ਅੱਜ ਨੂੰ।
ਹਾਂ ਠੀਕ ਠੀਕ ਆ, ਚਲੋ
ਭਾਵੇਂ ਕੋਈ ਸ਼ਰਤ ਲਾਵੇ ਚੌਦਾਂ ਪੰਦਰਾਂ ਲੀਟਰ ਅੱਜ ਦੇ ਵਾਰ ਨੂੰ ਇਹ ਥੱਲੇ ਹੋਊਗਾ,
ਹਾਂ ਹਾਂਜੀ, ਆਪਾਂ ਜੋ ਹੈਗਾ ਨਾ ਉਹ ਦੱਸਣਾ ਨਾ।
ਠੀਕ ਆ, ਬਿਲਕੁਲ।
ਹਾਂਜੀ ਹਾਂਜੀ।
ਇੰਨੀ ਕੁ ਕਰਤੂਤ ਵਾਲੀ ਆ।
ਬਾਕੀ ਚੁਆਈ ਇੱਕ ਨੰਬਰ ਦੀ ਸੰਦੀਪ ਸਿੰਘ, ਬਹਿੰਦਿਆਂ ਬਹਿੰਦਿਆਂ ਹੀ ਮਰਨਾ ਬਾਲਟੀ ਭਰਦੀ ਆ ਤੇ ਮਗਰ ਇਹਦੇ ਕੱਟਾ ਵਾ, ਉਹ ਦੋ ਚੌਂ ਦਿਨਾਂ ਦਾ ਵਿਖਾ ਦਿੰਦੇ ਆ।
ਬਾਲਟੀ ਭਰ ਜਾਂਦੀ। ਠੀਕ ਆ, ਆ ਜਾਓ ਇੱਧਰ ਆ ਜਾਓ।
ਆ ਜਾਓ। ਆ ਗੱਭਣਾ ਜੀ।
ਹਾਂ, ਇਹ ਗੱਭਣ ਆ, ਇਹ ਕੋਈ ਮਤਲਬ ਅੱਠ ਦਸ ਦਿਨ ਖੜਦੀ ਆ।
ਲਓ ਜੀ, ਅੱਠ ਦਸ ਲੈਂਦੇ ਹੈ ਜੀ।
ਹਾਂ,
ਲਓ ਜੀ, ਇਹ ਗੱਭਣ ਝੋਟੀ ਜੀ, ਵੇਖੋ। ਆ ਦੇਖੋ,
ਅੱਠ ਦਸ ਦਿਨ ਖੜਦੀ ਆ ਜੀ।
ਆ ਦੇਖੋ, ਠੀਕ ਆ। ਲਓ ਵੇਖੋ ਕਰਾ ਜੀ।
ਆ ਜਾ ਆ ਜਾ ਆ ਜਾ ਆ ਜਾ।
ਛੋੜੋ, ਅੱਛਾ ਹਟ ਹਟ। ਆ ਦੇਖੋ, ਦੂਜਾ ਸੂਆ।
ਇਹ ਪਿਓਰ ਦੂਜੇ ਸੂਏ ਆ ਸੰਦੀਪ ਸਿੰਘ। ਹਾਂਜੀ।
ਮਾਲ ਦੋਵਾਂ ਤਰ੍ਹਾਂ ਮਿਲ ਜਾ ਜੀ, ਹਰਿਆਣਾ ਨੂੰ ਮਿਲ ਜਾ।
ਹਾਂ,
ਠੀਕ ਆ। ਆ ਜਾਓ, ਆ ਜਾਓ। ਜਾਈ ਇਧਰ। ਠੀਕ ਹੈ, ਚਲੋ ਚਲੋ, ਬਸ ਠੀਕ ਆ। ਹਾਂਜੀ ਫਿਰ ਭਾਈ ਜੀ।
ਇਹ ਸੰਦੀਪ ਸਿੰਘ ਕੋਈ ਪਚਾਸੀ ਨਹੀਂ, ਅੱਸੀ ਨਹੀਂ, ਹਾਂ ਨਾ ਇਹ ਪਝੱਤਰ ਹਜ਼ਾਰ ਦੀ ਦੇਵਾਂਗੇ।
ਹੂੰ ਹੂੰ ਪਝੱਤਰ ਹਜ਼ਾਰ ਦੀ। ਹਾਂ ਨਹੀਂ ਨਹੀਂ, ਠੀਕ ਠੀਕ ਆ।
ਵੇਲਾ ਝੋਟੀ ਕੋਈ ਮਤਲਬ ਹੈ ਇਹੋ ਜਿਹੜੀ ਦਸ ਦਿਨ ਖੜਦੀ ਖੜਦੀ ਆ, ਮਤਲਬ ਸਿੰਘ ਵੀ ਮਤਲਬ ਪੂਰੀ ਸੂਰਤ ਆ, ਇਹੋ ਦਸ ਦਿਨ ਜਿਹੜੀ ਕੱਚੀ ਕੱਚੀ ਆ ਹੈ।
ਹਾਂ ਠੀਕ ਆ। ਚਲੋ ਪਝੱਤਰ ਛੱਡ ਦੋ ਜਿਹੜੇ ਛੱਡਣੇ ਆ,
ਤੇ ਕੋਈ ਗੱਲ ਨਹੀਂ, ਛੋੜ ਛੱਪਾ ਕਰ ਦਾਂਗੇ ਪਝੱਤਰ ਤੋਂ, ਕੋਈ ਗੱਲ ਨਹੀਂ, ਘਾਟਾ ਕਰ ਬੋਰੀ ਆ।
ਮੌਕੇ ਤੇ ਕਰਦੇ। ਆ ਜਾ। ਬੂਰੀ ਆ ਗਈ, ਨੀਲੀ ਬੂਰੀ ਗੱਭਣਾ,
ਨਹੀਂ, ਇਹ ਗੱਭਣ ਨਹੀਂ ਗੀ, ਕੀ ਨਾਮ ਆ ਇਹ ਆਪਣੇ ਨਾ ਇਹਨੂੰ ਇਹਦਾ ਕੱਟਾ ਸੀ, ਕੀ ਨਾਮ ਆ, ਦੋ ਕੁ ਮਹੀਨੇ ਦਾ ਮਰ ਗਿਆ ਤੇ ਇਸ ਵੇਲੇ ਸੱਤ ਕਿਲੋ ਦੁੱਧ ਬਾਹਰ ਆ ਤੇ ਬਿਨਾਂ ਟੀਕੇ ਤੋਂ ਮਿਲਦੀ ਆ।
ਗੱਭਣ ਹੈ ਨਹੀਂ।
ਨਹੀਂ, ਗੱਭਣ ਨਹੀਂ ਗੀ, ਇਹਦੇ ਥੱਲੇ ਸੱਤ ਕਿਲੋ ਦੁੱਧ ਆ ਇਸ ਵੇਲੇ ਜਿਹੜਾ ਮਤਲਬ ਚੋ ਲੈਣਾ ਤੇ ਬਿਨਾਂ ਟੀਕੇ ਤੋਂ, ਬਿਨਾਂ ਟੀਕੇ ਤੋਂ ਮਿਲਦੀ ਆ, ਪੂਰੀ ਨਸਲ ਤੇ ਪੂਰੀ ਬਰੀਡ ਤੇ।
ਲਓ ਜੀ ਵੇਖੋ, ਅੱਛਾ ਮੈਂ ਨਸਲ ਆ ਮੈਂ ਜੀ ਤੇ ਪੂਰੀ। ਹੂੰ ਤੋਰੋ ਵੇਖ।
ਤੇ ਬਾਕੀ ਇਹਨੂੰ ਕੀ ਨਾਮ ਆ ਆਪਣੇ ਮਾਲੀ ਤੋਂ ਜੰਪ ਹੋਈ ਆ, ਇਹਨੂੰ ਪੰਦਰਾਂ ਸੋਲਾਂ ਦਿਨ ਹੋਈ ਆ ਨਵੀਂ ਹੋਈ ਨੂੰ।
ਹਾਂ ਠੀਕ ਆ, ਬਸ ਠੀਕ ਆ। ਆ ਵੇਖੋ ਥਣ ਦੇ ਪਿਓਰ ਨੀਲੀ ਪੂਰੀ।
ਚਵਾਈ ਕਿਤੇ ਜਿੱਦਾਂ ਪਸ਼ੂ ਮਤਲਬ ਸੂਏ ਦੀ ਚਵਾਈ ਹੁੰਦੀ ਨਾ ਪੋਲੀ ਪੋਲੀ ਤੇ।
ਹਾਂ ਆ ਵੇਖੋ ਆਕੜ ਹਾ ਬਿੱਲੀ ਕਲਰ ਦੀ।
ਹਾਂ, ਚਾਰੇ ਖੁੱਤ ਹੁੰਦੇ ਆ।
ਆ ਵੇਖੋ ਅੱਖ।
ਨਹੀਂ ਠੀਕ ਹੈ ਜੀ, ਫਿਰ ਨਸਲ ਪੂਰੀ ਝੋਟੀ ਹੈ। ਆ ਜਾਓ। ਖਾਲੀ ਕਹਿ ਕੇ ਮੇਰੀ ਸੱਤ ਕਿਲੋ ਦੁੱਧ ਹੀ ਹੈ ਜੀ ਬਸ।
ਹਾਂਜੀ,
ਹਾਂਜੀ ਬਾਈ ਜੀ ਫਿਰ।
ਇਹਦਾ ਕੋਈ ਪੈਂਹਠ ਨਹੀਂ, ਕੋਈ ਸੱਠ ਨਹੀਂ, ਇਹ ਆਪਾਂ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਹਾਂ
ਹੈ ਕਿ ਨਹੀਂ ਉੜਦੀਆਂ ਵਾਲੇ ਹੀ
ਸਤਵੰਜਾ ਪੈਂਹਠ ਸੱਠ ਜੀ ਸਤਵੰਜਾ।
ਸਤਵੰਜਾ ਹਜ਼ਾਰ ਹੈ ਕਿ ਨਹੀਂ ਉਤਰਾ ਉੜਦੀਆਂ ਵਾਲਾ ਮੁੱਲ?
ਨਹੀਂ ਹੈਗੇ, ਉੱਠਦੀਆਂ ਹੈਗੀ ਆ।
ਅੱਗੇ ਤੂੰ ਦੱਸ ਦੇ, ਜਿਹੜਾ ਖੜੂ ਯਾਦ ਕਰੂਗਾ।
ਦੋ ਹੀ ਛੱਡ ਦੋ।
ਆ
ਹੁਣ ਤੇ
ਆਪਾਂ ਤਾਂ ਅੱਗੇ ਨਹੀਂ ਕਸਰ ਛੱਡੀ ਹੈ ਹੈ।
ਚੱਲ ਜਾ ਪਚਵੰਜਾ ਹੀ ਜਾਣ ਦੋ, ਜਾਣ ਦੋ
ਫੇ ਉਹ ਜੋ ਜੋ
ਪਚਵੰਜਾ
ਬਸ
ਤੂੰ ਕਹਿਤਾ ਪਰ ਮਤਲਬ ਆਪਾਂ ਤਾਂ ਪਹਿਲਾਂ ਹੀ ਕਸਰ ਨਹੀਂ ਛੱਡੀ ਕੋਈ।
ਪਚਵੰਜਾ
ਪਚਵੰਜਾ।
ਠੀਕ ਹੈ, ਇਹ ਚੋਂ ਤੇ ਕੋਈ ਸੌ ਪੰਜਾਹ ਛੋੜ ਹੀ ਹੁਣ ਜੋ ਤੂੰ ਕਹਿਤਾ।
ਪੰਜਾਹ ਸੌ ਪੰਜਾਹ।
ਮੈਨੂੰ ਮੈਨੂੰ ਐ ਲੱਗਦਾ ਪਰ ਆਪਣੇ ਮੱਝਾਂ ਭਲਾ ਜੇ ਲੈਣੀਆਂ ਲੈਣੀਆਂ, ਪਰ ਨਹੀਂ ਉਹ ਗੱਲਾਂ ਜ਼ਰੂਰ ਸੁਣਨਗੇ ਆਪਣੀਆਂ, ਹੱਸਣਗੇ ਜ਼ਰੂਰ।
ਹਾਂ, ਨਹੀਂ ਬਹੁਤ ਨਹੀਂ ਉਸ ਤਰ੍ਹਾਂ ਦੱਸ ਦੇ ਕੋਈ ਮਲਾ ਤੇ ਆਮ ਮੱਝਾਂ ਨਾਲੋਂ ਭਾਰੀ,
ਹਾਂ,
ਹਾਂ ਨਹੀਂ ਬਿਲਕੁਲ।
ਬਾਕੀ ਜਿਹਨੇ ਵੀਰ ਨੇ ਲੈਣੀ ਦੋਵੇਂ ਟਾਈਮ ਚ ਹੋਵੇ, ਐ ਮਤਲਬ ਕੋਈ ਭੂਰ ਨਹੀਂ ਛਿੱਟਾ ਨਹੀਂ।
ਐ ਸੀਲ ਸਲੱਗ
ਬਾ ਭਾੜਾ ਪਾਇਆ ਥੱਲੇ ਬੈਠੇ।
ਹਾਂ, ਹੁਣ ਤੇ ਆਂਦੇ ਹੁੰਦੇ ਜਿਹੜੀ ਸੱਜਰਾ ਕੋਈ
ਥੱਲੇ ਭਾਜੀ ਪਹਾੜਾ ਵੀ ਨਹੀਂ ਪਾਈਦਾ,
ਅੱਛਾ
ਭਾਵੇਂ ਉਤਰੇ ਬਹਿ ਜਾ
ਇੱਥੇ ਵੱਜੀ ਕਿੱਲੇ ਤੇ
ਬਸ।
ਜਦੋਂ ਮਰਜੀ, ਭਾਵੇਂ ਦਿਹਾੜੀ ਦੇ ਤਿੰਨ ਰਾਂ ਝੋਲਾ,
ਇੱਥੇ ਵੱਜੀ ਤੇ ਨੇ ਪਾਪਾ ਉਤਰਾ ਪਹਾੜਾ ਵੀ ਨਹੀਂ ਪਾਈਦਾ।
ਅੱਛਾ ਬੱਕਰੀ ਆ ਗਏ,
ਇਹਦੀ ਇਹ ਸਿਫਤ ਆ ਦੇ ਕੋਈ ਟੀਕਾ ਟੱਕ ਬੱਕਰੀ ਵਾਲਾ
ਮੈਂ ਨਾ
ਬੱਕਰੀ
ਹਿਸਾਬ ਹੀ ਆ ਤੇ
ਗਾਂ
ਦੇ ਹਿਸਾਬ
ਬੱਕਰੀ ਵਾਲਾ ਹਿਸਾਬ,
ਗੱਲਾਂ ਵਾਂ ਤੇ
ਬਸ ਠੀਕ ਆ।
ਬੱਕਰੀ ਵਾਲਾ।
ਬਾਕੀ ਇਹ ਗੱਲਾਂ ਨਹੀਂ, ਜਿਹਨੇ ਲੈਣੀ ਭੈਣ ਭਰਾ ਨੇ ਉਹ ਤਕਾਲਾ ਨੂੰ ਚੋਵੇ, ਉਹ ਸਵੇਰੇ
ਬੱਕਰੀ।
ਚੋਵੇ
ਚੋਵੇ,
ਹਾਂ ਬਸ
ਚੋਵੇ।
ਇੱਕ ਨਿਰੀਆਂ ਗੱਲਾਂ ਨਹੀਂ ਗੀਆਂ।
ਹਾਂ
ਗੱਲਾਂ ਨਹੀਂ ਗਿਆ
ਹਾਂਜੀ ਹਾਂਜੀ।
ਬਸ।
ਬਿਲਕੁਲ। ਗਾਈਆਂ ਸੂਈ।
ਇਹਨੂੰ ਗਾਂ ਨੂੰ ਹੋ ਗਏ ਸੰਦੀਪ ਸਿੰਘ ਮੇਰੇ ਹਿਸਾਬ ਚ ਛੇ ਸੱਤ ਦਿਨ ਹੋ ਗਏ ਸੂਈ ਨੂੰ, ਮਗਰੇ ਦੇ ਵੱਛੀ ਆ।
ਅੱਛਾ ਜੀ, ਠੀਕ ਆ।
ਹਾਂਜੀ, ਤੇ ਇਹਦੇ ਥੱਲੇ ਉਹ ਮੇਰੇ ਹਿਸਾਬ ਚ ਚੌਦਾਂ ਪੰਦਰਾਂ ਦੇ ਬੋਲਾ, ਮਤਲਬ ਬੋਲੇ ਬਾਹਰ ਨਿਕਲੀ ਆ ਜੇ, ਮੈਂ ਦੁੱਧ ਵੀਹ ਕਿਲੋ ਚਵਾ ਦੂ ਆਰਾਮ ਨਾਲ, ਬਾਈ ਕਿਲੋ।
ਬੋਲਾ ਦੁੱਧ ਹੀ ਲਾਓ। ਠੀਕ ਆ, ਤੋਰੋ ਜੀ, ਦਿਖਾਓ ਉਹ ਲੰਮੇ ਤੋਰੋ। ਲਓ ਜੀ, ਵਿਖਾਓ। ਆ ਵੇਖੋ ਕਰਾ, ਰੰਗ ਵੀ ਸੋਹਣਾ ਬੈਠਦਾ ਪਰ ਲੇਵਾ ਵੀ ਬਹੁਤ ਚੰਗਾ। ਦੇਖੋ, ਨਹੀਂ ਚੰਗੀ ਬੈਠ ਬਾਈ ਜੀ, ਘੱਟ ਵਾਲਾ ਲੇਵਾ ਤੇਰਾ।
ਬਹੁਤ ਸੱਚੀ ਗੱਲ,
ਆਂ ਦੋ ਆਂ ਦੋ, ਖੜਾਓ ਮੜਾ ਇੱਥੇ। ਚਲੋ ਲਿਓ। ਬੱਚਾ ਆ ਗਿਆ ਨਾ? ਬੱਚੀ ਬੱਚੀ ਮਗਰ ਆ ਗਈ ਆ।
ਇਹਦੇ ਮਗਰ ਵੱਛੀ ਆ।
ਅੱਗੇ ਵੀ ਦਿਖਾਓ। ਬਸ ਠੀਕ ਹੈ। ਹਾਂਜੀ, ਫਿਰ
ਇਹ ਕੋਈ ਆਪਾਂ ਮਲ ਸੱਤਰ ਨਹੀਂ, ਪੈਂਹਠ ਦੀ, ਹਾਂ ਨਾ ਸੱਠ ਦੀ, ਹਾਂ ਨਾ ਸੱਠ ਚੋਂ ਵੀ ਦੋ ਡਾ ਦਿੰਨੇ ਆ,
ਸੱਠ ਹਜ਼ਾਰ ਦੀ, ਅਠਵੰਜਾ ਹਜ਼ਾਰ ਦੀ, ਪਚਵੰਜਾ ਦੀ,
ਹੋਰ ਹਜ਼ਾਰ ਗਿਆ।
ਨਹੀਂ, ਅਠਵੰਜਾ ਤੋਂ ਹਜ਼ਾਰ ਗਿਆ, ਅਠਵੰਜਾ ਨਹੀਂ ਨਹੀਂ
ਜਾਂ ਤਾਂ ਪਚਵੰਜਾ ਦੀ, ਜਾਂ ਦੋ।
ਧੱਕਾ ਨਾ ਕਰ,
ਅਠਵੰਜਾ ਤੋਂ ਹਜ਼ਾਰ ਗਿਆ, ਸਤਵੰਜਾ ਭਾਜੀ, ਪਚਵੰਜਾ।
ਨਹੀਂ ਨਹੀਂ, ਹਾਂ, ਜਾਂ ਦੋ, ਜਾਂ ਦੋ ਪਚਵੰਜਾ ਦੀ, ਜਾਂ ਦੋ ਪਚਵੰਜਾ ਦੀ।
ਚੱਲ ਜੋ ਕਹਿਤਾ ਯਾਰ, ਕੋਈ ਗੱਲ ਨਹੀਂ,
ਹਾਂ,
ਕਿੰਨੇ ਦੀ?
ਨਜ਼ਾਰੇ ਲਓ। ਜਿਹੜਾ ਜਿਹੜਾ ਕੋਈ ਕੋਈ ਗੱਲ ਨਹੀਂ, ਪਚਵੰਜਾ ਕੋਈ ਗੱਲ ਨਹੀਂ, ਜੋ ਕਹਿਤਾ ਉੱਠਦੀਆਂ ਹੀ ਤੇ
ਪਚਵੰਜਾ ਦੀ। ਐ ਉੱਠਦੀਆਂ ਅੱਠ ਤੱਕ ਵੀਡੀਓ ਆਉਣੀ ਆ।
ਪਚਵੰਜਾ ਦੀ ਸਿਰਫ ਦੋ ਸੌ ਰੁਪਿਆ ਛੋੜ ਦੇ ਹੁਣ ਪਚਵੰਜਾ ਤੋਂ
ਕੋਈ
ਹਾਂ, ਬਹੁਤ
ਭਾਜੀ।
ਕਸਰਤ ਨਹੀਂ।
ਦੋ
ਹਾਂ,
ਸੰਦੀਪ ਸਿੰਘ ਤੂੰ ਵੀ ਘਰ ਘਰ ਜਾਣਾ, ਕੋਈ ਵੈੜ ਚ ਮਗਰ ਵੱਛੀ ਆ।
ਨਹੀਂ ਨਹੀਂ, ਇਦੋਂ ਉੱਪਰ ਰੱਬ ਦਾ ਨਾਂ ਹੀ ਹੈ ਜੀ।
ਹਾਂ, ਉਹ ਤੈਨੂੰ ਦੱਸੀ ਗੱਲ
ਬਸ
ਰੱਬ ਦਾ ਨਾਮ, ਇਹ ਤੋਂ ਸਸਤਾ ਹੁਣ ਕੀ ਹੋ ਸਕਦਾ ਭਾਜੀ?
ਮਤਲਬ। ਹਾਂ ਹਾਂਜੀ,
ਬਸ ਐਂਡ ਆਉਣੋ। ਆ ਜਾਓ।
ਐਂਡ
ਤੇ ਇਹਦੇ ਮਗਰ ਵੀ ਵੱਛੀ ਆ।
ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਮਤਲਬ ਕੋਈ ਜ਼ਿਆਦਾ ਨਹੀਂ ਗਾ ਤੇ ਚੌਦਾਂ ਦੇ ਅੰਦਰ ਬਾਹਰ ਇਹਦੇ ਥੱਲੇ ਵੀ ਦੁੱਧ ਸਾਢੇ ਤੇਰਾਂ ਚੌਦਾਂ ਕਿਲੋ।
ਚੌਦਾਂ ਕਿਲੋ ਹੈਗਾ। ਬੱਚੀ ਬੱਚੀ ਇਹਨੇ ਮਗਰ
ਬਾਕੀ ਹੁਣ ਤੇ ਵੀਹ ਬਾਈ ਹੋਏ ਨਾ, ਹੁਣ ਤੇ ਤੂੜੀ ਤੇ ਹੀ ਆ ਤੇ ਚੌਕਰ ਤੇ ਆ।
ਤੂੜੀ ਤੇ ਆਏ, ਤੂੜੀ ਤੇ ਮੇਨ ਗੱਲ ਤੂੜੀ ਤੇ ਆਏ।
ਹਾਂ, ਆ ਪੱਠੇ ਪੁੱਠੇ ਬਸ ਹੋ ਜਾਣਗੇ ਦਸਾਂ ਦਿਨਾਂ ਬਸ। ਲਓ ਜੀ, ਵੇਖੋ ਕਰਾਂ ਦੀ ਬੈੜ ਵੱਡੀ ਪੂਰੀ,
ਇਹਦੇ ਮਗਰ ਵੱਛੀ ਆ।
ਮੱਛੀ ਮਗਰਾ। ਦੇਖੋ ਤਾਜ਼ੀਆਂ ਵੈੜਾਂ ਨਾਲ ਬਿਲਕੁਲ ਠੀਕ ਹੈ ਜੀ।
ਤੋਰ ਹੀ ਬੜੀ ਆ, ਤੋਰ ਹੀ ਬੜੀ ਆ।
ਹੈਂ, ਵੈੜ ਕੱਟ ਕੱਟ ਪੂਰਾ ਜੀ।
ਹਾਂ, ਲਾਟ ਵੀ
ਲਾਸਟ ਪੀਸ ਆ,
ਲਾਸਟ
ਐਂਡ ਵਾਲਾ ਪੀਸ ਹੀ ਹੈ ਜੀ। ਫਿਰ
ਐਂਡ
ਐਂਡ
ਦੱਸ ਦੋ
ਇਹਦਾ ਵੀ ਉਹੋ ਹੀ ਕਰ ਦਿੰਨੇ, ਉੱਤੋਂ ਹੌਲੀ ਹੌਲੀ ਪੌੜੀਆਂ ਉਤਰਨੇ ਉਹੋ ਹੀ ਪਚਵੰਜਾ ਹੀ, ਹੋਰ ਹਜ਼ਾਰ ਡਾ ਦਿੰਨੇ ਇੱਥੋਂ।
ਪਚਵੰਜਾ ਹੀ। ਇੱਕੋ ਹੀ ਗੱਲ ਕਰੋ, ਐਂਡ ਵਾਲਾ ਪੀਸ ਹੀ ਆ।
ਨਹੀਂ ਆਪਾਂ
ਹਾਂ ਨਾ ਤਰਵੰਜਾ ਹਜ਼ਾਰ ਦੀ ਸੰਦੀਪ ਸਿੰਘ, ਉਹ ਚੋਂ ਛੋੜ ਛੱਪਾ ਦੋ ਸੌ, ਹਾਂ ਛੋੜ ਹੋਣੀ ਆ।
ਬਸ ਠੀਕ ਆ, ਜਾਣ ਤਰਵੰਜਾ ਹਜ਼ਾਰ ਤੋਂ ਛੋੜ ਹੀ ਹੋਣੀ ਆ। ਚਲੋ ਵੇਖ ਲਓ, ਤਿੰਨ ਚਾਰ ਪੰਜ ਛੇ ਪਸ਼ੂ ਆ ਤੇ ਵੇਖੋ ਤੂੰ ਉੱਪਰ ਰੱਬ ਦਾ ਨਾਂ ਹੀ ਆ।
ਹਾਂਜੀ ਹਾਂਜੀ।
ਬਾਕੀ ਮੇਰਾ ਵੀਰ, ਹਾਂ,
ਐ ਜਿਹਨੇ ਭੈਣ ਭਰਾ ਨੇ ਲੈਣੇ ਆਪਦੀ ਨਰਕ ਪਰਖ ਕਰਕੇ ਚੋ ਕੇ ਖੜੇ, ਸਾਰੀਆਂ ਸੂਈਆਂ ਸਵਾਈਆਂ ਇੱਕੋ ਗੱਭਣ ਆ।
ਬਸ ਜੀ ਬਸ
ਬਸ
ਹਾਂਜੀ, ਹਾਂਜੀ,
ਬਸ। ਚਲੋ ਹੋਰ ਜੀ ਫਿਰ।
ਸਾਰੇ ਵੀਆਂ ਵੀਰਾਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਿਉਂ ਪਹਿਲਾਂ ਨਹੀਂ ਬੁਲਾਈ, ਚੇਤਾ ਭੁੱਲ ਗਿਆ ਸੀ, ਹੁਣ ਬੁਲਾ ਲਈਏ।
ਹਾਂ, ਕੋਈ ਗੱਲ ਨਹੀਂ, ਪਹਿਲਾਂ ਜਾਂ ਸਟਾਰਟਿੰਗ ਤੋਂ ਜਾਂ ਜ਼ਿਆਦਾ ਤਾਂ ਨਹੀਂ ਬੁਲਾਈ।
ਸਹੀ ਗੱਲ ਏ। ਹਾਂ ਹਾਂ, ਉਹ ਤੇ ਸੱਚੀ ਗੱਲ। ਹਾਂਜੀ, ਆਹ ਉਹ ਤੇ ਸੱਚੀ ਗੱਲ। ਮਹਾਰਾਜ ਹਰ ਇੱਕ ਨੂੰ ਤੰਦਰੁਸਤੀ ਦੇਵੇ।
ਤੇ ਪਿੰਡ ਬਾਈ ਦੇ ਢੋਟੀਆਂ, ਨੌਕ ਸਿੰਘ ਨਾਂ ਹੈ ਜੀ, ਤੇ ਨੰਬਰ ਬੋਲ ਦਿਓ।
ਨੰਬਰ ਆਪਣੇ ਜੀ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਦੂਜਾ ਛਿਹੱਤਰ ਪੰਜ ਅੱਸੀ ਤਰਵੰਜਾ ਨੌ ਸਤਾਈ Sandeep ਵੀਰ ਜੀ।
ਬੱਚੇ ਨੂੰ ਮਾਰਾ ਕੈਮਰਾ ਲਾ ਦੇ ਬੱਚਿਆਂ ਨੂੰ।
ਚਲੋ ਆ ਬੱਚੇ ਵਿਖਾ ਦਿਓ, ਆ ਵਿਖਾ ਦਿਓ, ਆ ਵੇਖੋ ਜੀ ਸਾਰੇ ਬੱਚੇ ਤਾਜ਼ੇ ਆ।
ਆਹ ਪਹਿਲੇ ਨੰਬਰ ਵਾਲੀ ਦਾ ਬੱਚਾ ਵਾ, ਉਹ ਜਿਹੜਾ ਕੱਟਾ ਬੈਠਾ ਵਾ ਉਹ ਦੂਜੇ ਨੰਬਰ ਵਾਲੀ ਦਾ ਵਾ, ਉਹ ਆਪਣੀਆਂ ਬੱਚੀਆਂ ਉਹਨਾਂ ਦੇ ਮਗਰ।
ਠੀਕ ਹੈ। ਹੂੰ ਚਲੋ ਠੀਕ ਹੈ, ਇੱਕ ਗੱਬੜ ਹਨਾ ਜੀ।
ਹਾਂਜੀ ਹਾਂਜੀ, ਇੱਕ ਗੱਬੜ।
ਚਲੋ ਠੀਕ ਹੈ ਮੇਰੇ ਵੀਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਛੋਟ ਭਾਈ।